ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਸਰਕਾਰ ਵੱਲੋਂ ਐਮਰਜੈਂਸੀ ਪਿਕਚਰ ਸੀਗੀ, ਇਹ ਟ੍ਰੀਜੀਅਮ ਮਾਲ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੀ ਚੱਲਣੀ ਸੀਗੀ, ਸ੍ਰੀ Darbar Sahib ਸ੍ਰੀ ਅੰਮ੍ਰਿਤਸਰ ਸਾਹਿਬ ਦੀ ਡਿਊਟੀ ਜਿਹੜੀ ਸਾਡੀ ਆ, ਮਾਨਯੋਗ ਪ੍ਰਧਾਨ ਸਾਹਿਬ ਦੇ ਆਦੇਸ਼ਾਂ ਮੁਤਾਬਕ ਇਸ ਮਾਲ ਦੇ ਵਿੱਚ ਲੱਗੀ ਆ। ਕੱਲ ਵੀ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਇਹ ਇਹ ਪਿਕਚਰ ਨਾ ਲਾਉਣ ਬਾਰੇ ਆਪਣਾ ਮੰਗ ਪੱਤਰ ਦੇ ਕੇ ਆਏ ਸੀਗੇ। ਮਾਨਯੋਗ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਧਾਮੀ ਜੀ, ਉਹਨਾਂ ਵੱਲੋਂ ਵੀ ਕੱਲ ਜਿਹੜੀ ਇਹ ਪਿਕਚਰ ਨਾ ਰਿਲੀਜ਼ ਹੋਣ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਲਿਖਿਆ ਸੀਗਾ। ਇਸ ਤੋਂ ਪਹਿਲਾਂ ਵੀ ਸਾਡੀ ਐਗਜ਼ੈਕਟਿਵ ਕਮੇਟੀ ਦੇ ਵਿੱਚ ਬਕਾਇਦਾ ਮਤਾ ਪਾ ਕੇ ਐਮਰਜੈਂਸੀ ਫਿਲਮ ਦੇ ਖਿਲਾਫ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਭੇਜਿਆ ਗਿਆ ਸੀਗਾ, ਪਰ ਜਿਹੜੇ ਇਹ ਸਰਕਾਰਾਂ ਦੇ ਸਿਰ ਤੇ ਬਿਲਕੁਲ ਜੂੰ ਨਹੀਂ ਸਰਕੀ, ਕਿਉਂਕਿ ਇਸ ਪਿਕਚਰ ਦੇ ਵਿੱਚ ਸਾਡੇ ਜਿਹੜੇ ਵੀਹਵੀਂ ਸਦੀ ਦੇ ਜਰਨੈਲ ਨੇ, ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਿਹੜੇ ਉਹਨਾਂ ਦੇ ਕਿਰਦਾਰ ਨੂੰ ਆ ਉਹ ਬੜਾ ਬੁਰੇ ਤਰੀਕੇ ਨਾਲ ਦਿਖਾਇਆ ਗਿਆ ਤੇ ਸਿੱਖਾਂ ਦੇ ਕਿਰਦਾਰ ਨੂੰ ਵੀ ਸਹੀ ਢੰਗ ਨਹੀਂ ਦਿਖਾਇਆ ਗਿਆ। ਸੋ ਇਹ ਸਾਰੀਆਂ ਗੱਲਾਂ ਦੇ ਵਿਰੋਧ ਕਰਕੇ ਅਸੀਂ ਇਹ ਪਿਕਚਰ ਦਾ ਵਿਰੋਧ ਕਰ ਰਹੇ ਹਾਂ। ਸੋ ਸਰਕਾਰ ਨੂੰ ਚਾਹੀਦਾ ਤੁਰੰਤ ਇਸ ਪਿਕਚਰ ਤੇ ਰੋਕ ਲਾ ਕੇ ਇਹਨੂੰ ਰੋਕਣਾ ਚਾਹੀਦਾ। ਸੋ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਧਰਨੇ ਲਾਏ ਗਏ ਨੇ, Darbar Sahib ਸ੍ਰੀ ਅੰਮ੍ਰਿਤਸਰ ਵੱਲੋਂ ਇਸ ਮਾਲ ਦੇ ਵਿੱਚ ਇਹ ਧਰਨਾ ਲਾਇਆ ਗਿਆ। ਮੇਰੇ ਨਾਲ ਦੇ ਸਾਥੀ ਮੈਨੇਜਰ ਸਾਹਿਬਾਨ, ਸਾਡਾ ਪੂਰਾ ਸਟਾਫ ਸਵੇਰ ਤੋਂ ਲੈ ਕੇ ਤੇ ਸ਼ਾਂਤੀਪੂਰਵਕ ਤੌਰ ਤੇ ਅਸੀਂ ਇਹ ਧਰਨਾ ਦੇ ਰਹੇ ਹਾਂ। ਸੋ ਸਰਕਾਰ ਨੂੰ ਬੇਨਤੀ ਹੈ ਕਿ ਤੁਰੰਤ ਇਸ ਪਿਕਚਰ ਤੇ ਰੋਕ ਲਾ ਕੇ ਇਹਨੂੰ ਰੋਕਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੋਂ ਦੇ ਪ੍ਰਬੰਧਕਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਇਸ ਜਿਹੜੇ ਮਾਲ ਦੇ ਪ੍ਰਬੰਧਕ ਨੇ, ਉਹਨਾਂ ਨੇ ਦੱਸਿਆ ਗਿਆ ਵੀ ਚਾਰ ਨੰਬਰ ਤੇ ਛੇ ਨੰਬਰ ਥੀਏਟਰ ਦੇ ਵਿੱਚ ਜਿਹੜੀ ਇਹ ਪਿਕਚਰ ਚੱਲਣੀ ਸੀਗੀ, ਪਰ ਕੱਲ ਨੈਟ ਤੇ ਸ਼ੋਅ ਹੋ ਰਿਹਾ ਸੀਗਾ, ਪਰ ਹੁਣ ਅਸੀਂ ਅੱਜ ਸਵੇਰੇ ਮੌਕਾ ਦੇਖ ਕੇ ਆਇਆ। ਸਾਡੇ ਅੰਦਰ ਵੀ ਬੰਦਿਆਂ ਦੀ ਡਿਊਟੀ ਲਗਾਈ ਆ ਅਸੀਂ ਨੇ, ਬਾਹਰ ਅਸੀਂ ਸ਼ਾਂਤੀਪੂਰਵਕ ਧਰਨਾ ਦੇ ਰਹੇ ਹਾਂ, ਅੰਦਰ ਬਕਾਇਦਾ ਸਾਡੇ ਮੁਲਾਜ਼ਮ ਬੈਠੇ ਨੇ। ਜਦੋਂ ਸ਼ੋਅ ਸ਼ੁਰੂ ਹੋਣਾ, ਉਹਨਾਂ ਨੇ ਦੱਸਤਾ ਵੀ ਅੱਜ ਉਹ ਸ਼ੋਅ ਨਹੀਂ ਚੱਲ ਰਿਹਾ। ਸੋ ਅਸੀਂ ਫੇਰ ਦੁਬਾਰਾ ਬੇਨਤੀ ਕਰਦੇ ਹਾਂ, ਜਿਵੇਂ ਇੱਥੇ ਮਾਲ ਦੇ ਪ੍ਰਬੰਧਕਾਂ ਨੇ ਦੱਸਿਆ ਸੀ ਨਹੀਂ ਪਿਕਚਰ ਚਲਾਵਾਂਗੇ, ਸਰਕਾਰ ਨੂੰ ਵੀ ਚਾਹੀਦਾ ਤੇ ਫੌਰੀ ਤੌਰ ਤੇ ਇਹ ਤੇ ਰੋਕ ਲਾਉਣੀ ਚਾਹੀਦੀ ਹੈ।
ਸਰਕਾਰਾਂ ਹਮੇਸ਼ਾ ਸਿੱਖਾਂ ਨਾਲ ਧੱਕਾ ਕਰਦੀਆਂ ਨੇ, ਉਹਦਾ ਇੱਕ ਇਹ ਰੂਪ ਫਿਲਮ ਦੇ ਰੂਪ 'ਚ ਸਾਹਮਣੇ ਆਇਆ, ਕਿਉਂਕਿ ਇਹਨਾਂ ਨੂੰ ਇਹ ਯਾਦ ਨਹੀਂ ਕਿ ਸਿੱਖਾਂ ਦੀਆਂ ਕੁਰਬਾਨੀਆਂ। ਉਸ ਤੋਂ ਬਾਅਦ ਜਦੋਂ ਭਾਰਤ ਆਜ਼ਾਦ ਹੋਇਆ, ਉਸ ਵੇਲੇ ਦਾ ਇਤਿਹਾਸ ਤੁਸੀਂ, ਜਨਰਲ ਹਰਬਖਸ਼ ਸਿੰਘ ਨੇ ਕਿਵੇਂ ਪਾਕਿਸਤਾਨੀ ਫੌਜ ਨੂੰ ਰੋਕ ਕੇ ਤੇ ਇਹਨਾਂ ਨੂੰ ਇਹ ਇਲਾਕਾ ਦਵਾਇਆ। ਉਸ ਤੋਂ ਬਾਅਦ ਤੁਸੀਂ ਫੌਜੀ ਜਿਹੜੇ ਆਪਣਾ ਜਨਰਲ ਅਰੋੜਾ ਸੀਗੇ, ਉਹਨਾਂ ਨੇ ਕਿਸ ਤਰ੍ਹਾਂ ਜੂਝ ਕੇ ਸਿੱਖੀ ਲਈ ਕਿ ਆਪਣੇ ਦੇਸ਼ ਨੂੰ ਬਚਾਇਆ। ਤੇ ਇਹਨਾਂ ਨੂੰ ਇਹ ਸਿੱਖਾਂ ਦੀਆਂ ਕੁਰਬਾਨੀਆਂ ਨਜ਼ਰ ਨਹੀਂ ਆਉਂਦੀਆਂ ਸਰਕਾਰ ਨੂੰ। ਜਾਣ ਬੁੱਝ ਕੇ ਜਾਣ ਬੁੱਝ ਕੇ ਇਹ ਜਿਹੜੀ ਫਿਲਮ ਹੈ ਇਹ ਪੰਜਾਬ 'ਚ ਦਿਖਾਈ ਜਾ ਰਹੀ ਹੈ। ਦੁਬਾਰਾ ਪੰਜਾਬ ਦੇ ਸੁੱਖ ਸ਼ਾਂਤੀ ਜਿਹੜੀ ਲੋਕਾਂ 'ਚ ਆਪਸੀ ਭਾਈਚਾਰਾ, ਪ੍ਰੇਮ, ਸਾਂਝ, ਉਹਨੂੰ ਲਾਂਬੂ ਲਾਇਆ ਜਾ ਰਿਹਾ। ਤੇ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਸਿੱਖਾਂ ਦੇ ਹੋਰ ਟੈਸਟ ਨਾ ਲਓ ਤੇ ਇਹ ਫਿਲਮ ਨੂੰ ਪੂਰੀ ਤਰ੍ਹਾਂ ਮੁਕੰਮਲ ਬੈਨ ਕਰਕੇ ਤੇ ਤੁਸੀਂ ਸਿੱਖਾਂ ਤੋਂ ਧੰਨਵਾਦ ਦੇ ਪਾਤਰ ਬਣੋ। ਔਰ ਉਸ ਜਿਹੜੇ ਫਿਲਮ ਮੇਕਰ ਨੇ, ਕਿਉਂਕਿ ਉਹ ਤਾਂ Kangna Ranaut ਦੀ ਫਿਲਮ ਹੈ, ਸੰਗਤ ਸਾਰੀ ਜਾਣਦੀ ਹੈ ਕਿ ਉਹ ਕਿਸ ਤਰ੍ਹਾਂ ਦੀ ਲੇਡੀ ਹੈ ਤੇ ਕਿਸ ਤਰ੍ਹਾਂ ਦੀ ਉਹ ਬਕਵਾਸਬਾਜ਼ੀ ਸਿੱਖਾਂ ਦੇ ਖਿਲਾਫ ਕਰਕੇ ਪਹਿਲਾਂ ਐਮਪੀ ਟਿਕਟ ਲਈ, ਹੁਣ ਸਰਕਾਰਾਂ ਦੀ ਖੁਸ਼ਾਮਦ, ਏਜੰਸੀਆਂ ਦੀ ਖੁਸ਼ਾਮਦ ਲੈਣ ਵਾਸਤੇ ਉਹ ਸਿੱਖਾਂ ਨਾਲ ਇਸ ਤਰ੍ਹਾਂ ਦਾ ਧੱਕਾ ਕਰ ਰਹੀ ਹੈ। ਸਰਕਾਰ ਬਾਜ ਆਵੇ, ਸਿੱਖਾਂ ਦੇ ਬਾਰ-ਬਾਰ ਇਮਤਿਹਾਨ ਨਾ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਪੰਜਾਬ ਭਰ ਵਿੱਚ ਐਮਰਜੈਂਸੀ ਫਿਲਮ ਨੂੰ ਰਿਲੀਜ਼ ਕਰਨ ਲਈ ਪ੍ਰੋਗਰਾਮ ਬਣਿਆ ਸੀਗਾ। ਅਸੀਂ ਇਸ ਲਈ ਸੀਐਮ ਭਗਵੰਤ ਮਾਨ ਨੂੰ ਚਿੱਠੀ ਭੇਜੀ ਸੀ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਜਿੰਦਰ ਸਿੰਘ ਧਾਮੀ ਜੀ ਵੱਲੋਂ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ। ਅਸੀਂ ਡੀਸੀ ਸਾਹਿਬਾਨ ਪੰਜਾਬ ਭਰ ਜੀ ਉਹਨਾਂ ਨੂੰ ਵੀ ਲੈਟਰ ਲਿਖੇ ਨੇ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ। ਤੇ ਕੱਲ ਅਸੀਂ ਡੀਸੀ ਅੰਮ੍ਰਿਤਸਰ ਨੂੰ ਵੀ ਬੇਨਤੀ ਕੀਤੀ ਸੀ ਕਿ ਜਿਹੜੀ ਅੰਮ੍ਰਿਤਸਰ 'ਚ ਫਿਲਮ ਰਿਲੀਜ਼ ਹੋ ਰਹੀ ਆ, ਇਹਨਾਂ ਤੇ ਰੋਕ ਲਾਈ ਜਾਵੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਗ੍ਰਹਿ ਮੰਤਰਾਲੇ ਨਾਲ ਗੱਲ ਕਰਕੇ ਤੇ ਕੋਸ਼ਿਸ਼ ਕਰਾਂਗੇ ਫਿਲਮ ਰਿਲੀਜ਼ ਕਰ ਰਿਲੀਜ਼ ਤੋਂ ਰੋਕਣ ਲਈ। ਅੱਜ ਅਸੀਂ ਇਸ ਥੀਏਟਰ 'ਚ ਫਿਲਮ ਰਿਲੀਜ਼ ਹੋ ਰਹੀ, ਉਹਨੂੰ ਰੋਕਣ ਲਈ ਆਏ ਕਿ ਇੱਥੇ ਰਿਲੀਜ਼ ਨਹੀਂ ਹੋਣ ਦੇਣੀ, ਕਿਉਂਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਆ। ਤੇ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ, ਜਿਸ ਵਿੱਚ ਸਿੱਖ ਕਿਰਦਾਰਾਂ ਨੂੰ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ, ਕਿਉਂਕਿ ਸਿੱਖ ਹਮੇਸ਼ਾ ਹੀ ਹਿੰਦੁਸਤਾਨ ਦੀ ਭਲਾਈ ਲਈ ਅੱਗੇ ਕੰਮ ਕਾਰਜ ਕਰਦੇ ਰਹੀ ਹੈ ਤੇ ਗਾਂਹ ਵੀ ਕਾਰਜ ਕਰਨੇ। ਪਰ ਜੇ ਇਸ ਤਰ੍ਹਾਂ ਪਾੜਾ ਪਾਉਣ ਵਾਲੀਆਂ ਗੱਲਾਂ ਹੋਣਗੀਆਂ ਤੇ ਸਿੱਖ ਜਾਗਰੂਕ ਨੇ, ਉਹ ਆਪਣੇ ਹੱਕਾਂ ਲਈ ਲੜ ਵੀ ਸਕਦੇ ਤੇ ਲੜਨਗੇ। ਇਸ ਕਰਕੇ ਪੰਜਾਬ ਸਰਕਾਰ ਨੂੰ ਅਪੀਲ ਆ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਖਰਾਬ ਨਾ ਹੋ ਸਕੇ।
का जो शेड्यूल हमारा फ्राइडे सैटरडे संडे का, उसमें कुछ नहीं है सर। नहीं मैम, नहीं है। कल से इंस्ट्रक्शन थी, हमने हटा दिया उसको फिलहाल के लिए, नो मूवी रिलीज।
आपका नाम क्या है और
ललित मेरा नाम है सर।
यहाँ पे क्या डेजिग्नेशन?
मैं सिनेमा मैनेजर हूँ यहाँ पे। हाँ, ठीक है।